ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀਆਂ ਹਦਾਇਤਾਂ ਮੁਤਾਬਕ ਤੇ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਮਿਸ਼ਨ ਨੂੰ ਲੈ ਕੇ ਕਮਿਸ਼ਨਰੇਟ ਪੁਲਿਸ ਅੰਮ੍ਰਿਤਸਰ ਵੱਲੋਂ ਡੀਸੀਪੀ ਇਨਵੈਸਟੀਗੇਸ਼ਨ ਮੰਡੇਰ ਸਾਹਿਬ ਅਭਿਮਨਿਊ ਰਾਣਾ ਜੀ ਤੇ ਏਸੀਪੀ ਵੈਸਟ ਸੁਖਪਾਲ ਜੀ ਅਤੇ ਐਸਐਚਓ ਛੇਹਰਟਾ, ਇਹਨਾਂ ਨੂੰ ਮਿਲੀ ਸੂਚਨਾ ਦੇ ਆਧਾਰ ਤੇ ਇਹਨਾਂ ਨੇ ਇੱਕ ਬੜੀ ਵੱਡੀ ਕਾਮਯਾਬੀ ਹਾਸਲ ਕੀਤੀ ਆ, ਜਿਸ ਦੌਰਾਨ ਗੁਰਭੇਜ ਸਿੰਘ ਪੁੱਤਰ ਹਰਭਜਨ ਸਿੰਘ, ਭਿੰਡੀ ਸੈਦਾਂ, ਅਜਨਾਲਾ, ਅੰਮ੍ਰਿਤਸਰ ਦਿਹਾਤੀ ਨੂੰ ਇਹਨਾਂ ਨੇ ਗ੍ਰਿਫਤਾਰ ਕੀਤਾ ਤੇ ਉਹਦੇ ਕੋਲੋਂ 3.5 ਕਿਲੋ ਦੇ ਕਰੀਬ ਹੈਰੋਇਨ, 1 ਲੱਖ ਰੁਪਇਆ ਜਿਹੜੀ ਡਰੱਗ ਮਨੀ ਤੇ ਇੱਕ ਮੋਟਰਸਾਈਕਲ ਦੀ ਬਰਾਮਦਗੀ ਕੀਤੀ ਆ। ਇਹ ਬਰਾਮਦਗੀ ਬੜੀ ਖਾਸ ਵਿਸ਼ੇਸ਼ ਸੂਚਨਾ ਦੇ ਆਧਾਰ ਤੇ ਆ, ਇਹ ਨਾਕਾ ਲਾ ਕੇ ਉੱਥੇ ਕੀਤੀ ਆ। ਇਸ ਵਿਅਕਤੀ ਤੇ ਪਹਿਲਾਂ ਵੀ ਦੋ ਪਰਚੇ ਦਰਜ ਸੀ। 2012 ਦੇ ਵਿੱਚ ਇਹਨੇ ਇੱਕ ਪਾਕਿਸਤਾਨੀ ਨੂੰ ਆਪਣੇ ਘਰ ਠਹਿਰਾਇਆ ਹੋਇਆ ਸੀ, ਉਹ ਵੀ ਇਹਤੇ ਕੇਸ ਰਜਿਸਟਰ ਹੋਇਆ ਤੇ 2021 ਦੇ ਵਿੱਚ ਇਸੇ ਪਾਸੋਂ 15 ਕਿਲੋ ਹੀਰੋਇਨ ਬਰਾਮਦ ਹੋਈ ਸੀ। ਇਹ ਪਾਕਿਸਤਾਨ ਦੇ ਕੁਝ ਵਿਅਕਤੀ ਆ, ਉਹਨਾਂ ਦਾ ਡਾਇਰੈਕਟ ਇਨ ਟੱਚ ਸੀਗਾ ਤੇ ਇਹ ਲਗਾਤਾਰ ਆਪਣਾ ਜਿਹੜਾ ਇਹ ਉੱਥੋਂ ਫੋਰਨ ਤੋਂ ਉਹਨਾਂ ਨਾਲ ਇਨ ਟੱਚ ਹੋ ਕੇ ਜਿਹੜੀ ਸਮਗਲਿੰਗ ਆ ਜਿਹੜੀ ਉਹ ਕਰਨ ਦਾ ਧੰਦਾ ਕਰਦਾ। ਇਹਨੂੰ ਅਸੀਂ ਇਹ 3.5 ਕਿਲੋ ਹੀਰੋਇਨ ਰਿਕਵਰ ਕਰਕੇ, ਇਸ ਬੰਦੇ ਨੂੰ ਗ੍ਰਿਫਤਾਰ ਕਰਕੇ ਇੱਕ ਬੜਾ ਵੱਡਾ ਜਿਹੜਾ ਨੈਟਵਰਕ ਸੀਗਾ ਡਰੱਗਸ ਦਾ, ਜਿਹੜਾ ਕਿ ਕ੍ਰਾਸ ਬਾਰਡਰ ਦੇ ਨਾਲ ਲਿੰਕਡ ਹੈਗਾ ਸੀਗਾ, ਉਹਦਾ ਪਰਦਾਫਾਸ਼ ਕੀਤਾ ਤੇ ਇਹਦੇ ਬੈਕਵਰਡ ਤੇ ਫਾਰਵਰਡ ਲਿੰਕੇਜਸ ਅਸੀਂ ਪਰਸੂ ਕਰ ਰਹੇ ਹਾਂ, ਜਿਹਦੇ ਆਧਾਰ ਤੇ ਸਾਨੂੰ ਉਮੀਦ ਆ ਵੀ ਜਿੱਥੇ ਇਹ ਸਮਾਨ ਜਾਣਾ ਸੀ ਉਹਨਾਂ ਨੂੰ ਅਸੀਂ ਕਾਬੂ ਕਰਨ 'ਚ ਕਾਮਯਾਬ ਹੋਵਾਂਗੇ।
ਸਰ, ਜਿਹੜਾ ਪਾਕਿਸਤਾਨੀ ਰਹਿ ਰਿਹਾ ਸੀ, ਉਹ ਕੋਈ ਤਸਕਰ ਸੀ ਜਿਹੜਾ ਕਰ ਰਿਹਾ?
ਉਹ ਪਾਕਿਸਤਾਨੀ ਬੰਦਾ ਹੀ ਸੀ ਜੀ। ਪਾਕਿਸਤਾਨ ਤੋਂ ਉੱਥੋਂ ਦਰਿਆ ਦੇ ਰਾਹੀਂ ਕ੍ਰਾਸ ਕਰਕੇ ਆ ਕੇ ਇੱਧਰ, ਇਹ ਪਹਿਲਾਂ ਫੈਂਸਿੰਗ ਦੇ ਰਾਹੀਂ ਉਹ ਥਰੋ ਕਰਦੇ ਸੀ, ਥਰੋ ਕਰਕੇ ਇਸ ਪਾਸੇ ਉਹਨਾਂ ਤੋਂ ਜਿਹੜਾ ਰਿਸੀਵ ਕਰਕੇ ਅੱਗੇ ਸਪਲਾਈ ਕਰਦਾ ਸੀਗਾ। ਉਹ ਪਾਕਿਸਤਾਨੀ ਸੀ। ਉਹ ਜਿਵੇਂ ਜਿਹੜੇ ਰਿਵਰਾਈਨ ਗੈਪਸ ਹੁੰਦੇ ਨੇ, ਉਹਦੇ ਰਾਹੀਂ ਆ ਕੇ ਉਹ ਇਹਦੇ ਕੋਲ ਠਹਿਰਦਾ ਸੀ, ਇੱਧਰ ਸਪਲਾਈ ਕਰ ਜਾਂਦਾ ਸੀ, ਇੱਥੋਂ ਸਪਲਾਈ ਕਰਕੇ ਵਾਪਸ ਚਲਾ ਜਾਂਦਾ ਸੀ। ਉਹ ਪਾਕਿਸਤਾਨੀ ਉਦੋਂ ਠਹਿਰਨ ਦਾ ਜਿਹੜਾ ਬੰਦਾ ਮੁੱਦਾ ਜਿਹੜਾ ਹੋਇਆ ਸੀ, ਉਸ ਆਧਾਰ ਤੇ ਉਹ ਪਾਕਿਸਤਾਨੀ ਵੀ ਕਾਬੂ ਹੋਇਆ ਸੀ ਤੇ ਇਹ ਵੀ ਕਾਬੂ ਹੋਇਆ।
ਸਰ, ਪਾਕਿਸਤਾਨ ਦੀ ਕਿੰਨੀ ਵਾਰ ਆ ਚੁੱਕਾ ਸੀ ਇੰਡੀਆ ਵਿੱਚ?
ਉਹ ਪੁਰਾਣੀ ਉਹ ਇਨਵੈਸਟੀਗੇਸ਼ਨ ਐਸਐਸਓਸੀ ਅੰਮ੍ਰਿਤਸਰ ਨੇ ਕੀਤੀ ਆ ਉਹਦੀ। ਹਾਂ, ਉਹ 2012 ਦਾ, ਉਹਨਾਂ ਦੀਆਂ ਡਿਟੇਲਸ ਉਹਨਾਂ ਕੋਲੇ ਆ, 2015 ਦਾ ਵੀ ਉਹਨਾਂ ਕੋਲੇ ਆ ਤੇ ਜਿਹੜੀ ਸਾਡੀ ਇਹ ਮੌਜੂਦਾ ਜਿਹੜਾ ਸਾਨੂੰ ਜਿਹੜੇ ਅਸੀਂ ਇਹਨੂੰ ਇੱਥੇ ਗ੍ਰਿਫਤਾਰ ਕੀਤਾ ਗਾ, ਸਾਡੇ ਕੋਲ ਇਹੀ ਇਹਦੀ 3.5 ਕਰੋੜ ਰਿਕਵਰੀ ਦੀ ਡਿਟੇਲਸ ਹੈ।
ਸਰ, ਬੇਲ ਆਊਟ ਸੀ ਜਾਂ ਕਿ?
ਹਾਂਜੀ, ਇਹ ਉਹਨਾਂ ਤੋਂ ਬੇਲ ਆਊਟ।
ਸਰ, ਉਹਦੇ ਲਿੰਕ ਕਿਸ ਤਰ੍ਹਾਂ ਸੀ ਜਿਹੜਾ ਪਾਕਿਸਤਾਨੀ ਸੀ ਇਹਦੇ ਨਾਲ?
ਇਹਨਾਂ ਦੇ ਕਮਿਊਨੀਕੇਸ਼ਨ ਜਿਹੜੇ ਆਪਦੇ ਹੈਗੇ ਨੇ ਆਪਣੇ, ਭਾਵੇਂ ਫੇਸਬੁੱਕ ਕਹਿ ਲਓ ਜਾਂ ਜੇ ਜੋ ਵੀ ਹੈਗੀ ਹੈ ਜੰਗੀ ਐਪ ਕਹਿ ਲਓ ਜਾਂ ਜਿੱਦਾਂ ਦੇ ਉਸ ਤਰ੍ਹਾਂ ਦੇ ਟੈਕਨੀਕਲੀ ਫੋਨ ਦੇ ਰਾਹੀਂ ਇਹਨਾਂ ਦੇ ਕੰਟੈਕਟਸ ਆਪਸ ਹੈਗੇ ਨੇ, ਲਿੰਕਡ ਹੁੰਦੇ ਨੇ। ਉਹ ਫੋਨ ਤੋਂ ਪਲੱਸ ਪਰਸਨਲ ਉਹ ਇੱਧਰ ਆ ਕੇ ਰਹਿ ਜਾਂਦਾ ਤੇ ਕਰ ਜਾਂਦਾ ਲਿੰਕਸ। ਤਾਂ ਜਿਹੜਾ ਬੰਦਾ ਇੱਕ ਪਾਕਿਸਤਾਨੀ ਬੰਦੇ ਨੂੰ ਰਾਤ ਆਪਣੇ ਕੋਲੇ ਰੱਖਦਾ ਤੇ ਉਹਦੇ ਲਿੰਕਸ ਤੁਸੀਂ ਆਪੇ ਸਮਝ ਸਕਦੇ ਹੋ ਕੀ ਲਿੰਕ ਨੇ ਇਹਦੇ।
ਸਰ, ਕਿੰਨੇ ਸਮੇਂ
ਕਿੰਨੀ ਕਨਸਾਈਨਮੈਂਟ ਟੋਟਲ ਰਿਕਵਰੀ ਹੋ ਗਈ ਹੈ, ਹੋਰ ਵੀ ਰਿਕਵਰੀ ਹੋਣੀ ਬਾਕੀ ਹੈ ਇਸ ਕਨਸਾਈਨਮੈਂਟ ਦੀ?
It is a matter of investigation. ਇਹ ਸਾਡੇ ਕੋਲ 3.5 ਕਿਲੋ ਹੈਗੀ ਆ ਤੇ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ। ਸਾਨੂੰ ਹੈਗਾ ਇਹਦੇ ਰਿਲੇਸ਼ਨ ਚ ਅਸੀਂ ਸ਼ੇਅਰ ਨਹੀਂ ਕਰ ਸਕਦੇ ਇਹਦਾ।
ਡਰੋਨ ਰਾਹੀਂ ਹੈ ਜੀ?
ਹਾਂਜੀ, ਡਰੋਨ ਆਈ।
ਸਰ, ਕਿੰਨੇ ਸਮੇਂ ਤੋਂ ਕੰਮ ਕਰਦਾ ਸੀ? ਇਹਦੇ ਨਾਲ ਹੋਰ ਵੀ ਪਿੰਡ ਦੇ ਇਲਾਕੇ ਦੇ ਲੋਕ ਆਇਡੈਂਟੀਫਾਈ ਕੀਤੇ ਆ?
2012 ਤੋਂ ਤਾਂ ਰਜਿਸਟਰਡ ਹੀ ਹੋ ਗਿਆ ਨਾ, ਅੱਜ ਤੋਂ 12 ਸਾਲ, 14, ਹਾਂ, 12 ਸਾਲ ਪਹਿਲਾਂ ਦਾ ਤਾਂ ਇੱਕ ਡਿਟੇਲ ਹੀ ਹੋ ਗਈ, ਔਨ ਰਿਕਾਰਡ ਹੋ ਗਈ। ਉਦੋਂ ਪਹਿਲਾਂ ਇਹ ਕਿਤੇ ਨਾ ਫੜਿਆ ਗਿਆ ਹੋਵੇ ਜਾਂ ਉਦੋਂ ਬਾਅਦ ਕਰਦਾ ਰਿਹਾ ਗਿਆ ਹੋਵੇ, ਉਹ ਜਿਹੜੀ ਡਿਟੇਲਸ ਉਹ ਤੁਸੀਂ ਆਪ ਸਮਝ ਸਕਦੇ ਹੋ, ਬਟ ਸਾਡੇ ਕੋਲ ਡਿਟੇਲ ਨਹੀਂ ਹੈ।
ਸਰ, ਕਿੰਨਾ ਡੈਡਲੀ ਹੋਏਗਾ, ਕਿਉਂਕਿ ਇਸ ਦਾ ਵੱਡਾ ਨੈਟਵਰਕ ਚਲਾਉਣਾ, ਤਕਰੀਬਨ 12 ਸਾਲ ਤੋਂ ਨੈਟਵਰਕ ਚੱਲ ਰਿਹਾ।
ਹਾਂਜੀ, ਉਦੋਂ ਅਰੈਸਟ ਹੋ ਗਿਆ, ਜੇਲ੍ਹ 'ਚ ਵੀ ਚਲ ਗਿਆ, ਹੁਣ ਵੀ ਇਹ ਜੇਲ੍ਹ 'ਚੋਂ ਬੇਲ ਆਊਟ ਹੋ ਕੇ ਆਇਆ। ਡੈਫੀਨਿਟਲੀ ਜਿਹੜਾ ਕੋਈ ਡਰੱਗਸ ਦਾ ਕੰਮ ਕਰਦਾ, ਜਿਹੜਾ ਕੋਈ ਪਾਕਿਸਤਾਨੀ ਨੈਸ਼ਨਲ ਦੇ ਨਾਲ ਸੰਬੰਧ ਰੱਖਦਾ, ਜਿਹੜਾ ਉਹਨਾਂ ਦੇ ਨਾਲ ਲਗਾਤਾਰ ਇਨ ਟੱਚ ਆ, ਤੇ ਇੱਕ ਡੈਡਲੀ ਹੈਗੀ ਆ।
ਸਰ, ਅਕਸਰ ਅਸੀਂ ਬਿਗ ਫਿਸ਼ ਕਹਿੰਦੇ, ਕਿ ਸਮਝਦੇ ਕਿ ਪੂਰੀ ਨਹੀਂ ਬਿਗ ਫਿਸ਼ ਸੀ?
ਬਹੁਤ ਬਿਗ ਫਿਸ਼ ਹੈ ਜੀ, ਪੂਰੀ ਬਿਗ ਫਿਸ਼ ਹੈ। ਜਿਹੜਾ 15 ਕਿਲੋ ਪਹਿਲਾਂ ਇਹ ਤੋਂ ਹੀਰੋਇਨ ਫੜੀ ਗਈ ਆ, 3.5 ਕਿਲੋ ਹੁਣ ਫੜੀ ਗਈ, It is a big fish.
Sir, ਇਹਦੀ ਸਰ, ਏਜ ਕਿੰਨੀ ਹੈ ਸਰ ਇਹਦੀ?
ਹਾਂਜੀ?
ਇਹਦੀ ਏਜ ਕਿੰਨੀ?
ਇਹਦੀ 55, 50 55 ਸਾਲ ਦੀ।
ਤੇ ਕਰਦਾ ਕੀ ਬਸ ਐਵੇਂ ਹੀ?
ਹਾਂਜੀ।
ਸਰ, ਜਿਹੜੇ ਡਰੱਗ ਮਨੀ ਜਿੰਨਾ ਵੀ ਇਹਨੇ ਆਪਣੀ ਪ੍ਰਾਪਰਟੀ ਬਣਾਈ ਆ ਜਾਂ ਵੀ ਹੋਰ ਵਿੱਚ ਲਏ ਨੇ?
ਉਹ ਸਾਰੀ ਚੀਜ਼ ਆਇਡੈਂਟੀਫਾਈ ਕਰਕੇ ਜੇ ਪਹਿਲਾਂ ਵਾਲੇ ਕੇਸਾਂ ਦੇ ਵਿੱਚ ਉਹ ਨਾ ਕਨਫਿਸਕੇਟ ਕੀਤੀ ਹੋਈ ਤਾਂ ਉਹਦਾ ਅਸੀਂ ਕੇਸ ਬਣਾ ਕੇ ਕੰਪੀਟੈਂਟ ਅਥਾਰਟੀ ਨੂੰ ਭੇਜਾਂਗੇ, ਉਹ ਪ੍ਰਾਪਰਟੀ ਅਸੀਂ ਨਾਲ ਜ਼ਬਤ ਕਰਾਂਗੇ।
ਸਰ, ਜਿੱਥੇ ਕੰਸਾਈਨਮੈਂਟ ਜਾਣੀ?
ਸਾਡੇ ਕੋਲ ਕੁਝ ਲੀਡਸ ਹੈਗੀਆਂ, but sorry, we can't share. ਸਾਡੇ ਕੋਲ ਲੀਡਸ ਹੈਗੀਆਂ, we are working on that. ਪਹਿਲਾਂ ਅਸੀਂ ਉਹਨੂੰ ਕੰਮ ਨੂੰ ਕਨਕਲੂਡ ਕਰ ਲਈਏ ਤੇ ਜੇ ਲੋੜ ਪਈ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਤੇ ਜੇਲ੍ਹ ਚੋਂ ਕਦੋਂ ਬਾਹਰ ਆਇਆ ਸੀ ਇਹ?
ਹਾਂਜੀ।
ਬੇਲ ਆਊਟ ਕਦੋਂ ਹੋਇਆ ਸੀ?
21, 21 ਦੇ ਵਿੱਚ ਬੇਲ।
ਉਸ ਤੋਂ ਬਾਅਦ ਕਿੰਨੀ ਕੁ ਕਰ ਚੁੱਕਾ ਹੈ ਕਾਰੋਬਾਰ?
ਉਹ ਇੰਟਰੋਗੇਸ਼ਨ ਕਰ ਰਹੇ ਹਾਂ ਜੀ, ਇੰਟਰੋਗੇਸ਼ਨ ਦੌਰਾਨ ਜੋ ਜੋ ਸਾਹਮਣੇ ਆਏਗਾ ਉਹ ਰਿਕਾਰਡ ਤੇ ਲਿਆਵਾਂਗੇ।
ਸਰ, ਇਹਦੀ ਪੈਲੀਆਂ ਕਟੀਲੀ ਤਾਰਾਂ ਤੋਂ ਉਸ ਪਾਰ ਵੀ ਹੈਗੀਆਂ ਕੋਈ ਇਹੋ ਜਿਹੀ?
ਹਾਂਜੀ।
ਜਿਹੜੀ ਤਾਰਾਂ ਹੈਗੀਆਂ, ਫੈਂਸਿੰਗ ਤਾਰਾਂ, ਉਸ ਪਾਰ ਇਹਦੀ ਪੈਲੀ ਹੈਗੀ ਹੈ?
8 ਕਿੱਲੇ ਦੀ ਪਰਲੇ ਪਾਸੇ ਹੈਗੀ ਆ, 8 ਕਿੱਲੇ ਦੀ ਜ਼ਮੀਨ ਆ, ਉਹ ਤਾਰਾਂ ਤੋਂ ਪਾਰ ਆ, ਤਾਂ ਹੀ ਉਹ ਉੱਥੇ ਰਹਿਣ ਹੋਣ ਕਰਕੇ, ਉਹ ਐਡਵਾਂਟੇਜ ਤੇ ਹੋਰ ਉਸ ਇਲਾਕੇ ਦਾ ਭੇਤੀ ਹੋਣ ਕਰਕੇ ਇਹਨੇ ਨਾਲ ਇਹ ਆਪਣਾ ਜਿਹੜਾ ਇਦਾਂ ਦਾ ਜਿਹੜਾ ਡਰੱਗਸ ਦਾ ਕੰਮ ਸ਼ੁਰੂ ਕੀਤਾ ਸੀ।
ਸਰ, ਇਹਦੇ ਬੇਟੇ ਵਗੈਰਾ?
ਉਹ ਛੋਟੇ ਨੇ, ਉਹਨਾਂ ਦਾ ਐਜ਼ ਆਫ now ਸਾਨੂੰ ਇਹਨਾਂ ਦੀ ਕਿਸੇ ਕਿਸਮ ਦੀ ਕੋਈ ਇਨਵੋਲਵਮੈਂਟ ਦੀ ਕੋਈ ਫਿਕਰ ਨਹੀਂ।
ਠੀਕ ਹੈ।